ਇਸ ਵੇਲੇ ਮੈਂ Shambu Border ਦੇ ਉੱਤੇ ਆ, ਪਰ ਇਹ Shambu Border ਤੋਂ ਥੋੜ੍ਹਾ ਜਿਹਾ ਹਟਵਾਂ ਰਸਤਾ ਹੈਗਾ। ਜੇ ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਦੇਵਾਂ ਤਾਂ ਇਹ ਉਹ ਰਸਤਾ ਹੈਗਾ ਜਿਹੜਾ ਆਮ ਤੌਰ ਤੇ ਖੇਤਾਂ ਨੂੰ ਆਉਂਦਾ ਹੁੰਦਾ, ਜਿਸ ਨੂੰ ਬਹੁਤ ਸਾਰੇ ਲੋਕੀ ਪਹੇ ਵੀ ਬੋਲਦੇ ਨੇ। ਬਹੁਤ ਸਾਰੇ ਲੋਕ ਉਹ ਰਸਤੇ ਨੇ, ਕੱਚੇ ਰਸਤੇ ਨੇ ਤੇ ਸਾਰਿਆਂ ਰਸਤਿਆਂ ਦੇ ਉੱਤੇ ਹੀ ਜਿਹੜੀ ਹੈਗੀ ਆ ਪੁਲਿਸ ਹੈਗੀ ਆ ਜਾਂ ਜਿਹੜੀ ਹਰਿਆਣਾ ਸਰਕਾਰ ਦੀ ਨਜ਼ਰ ਬਣੀ ਹੋਈ ਆ, ਕਿਉਂਕਿ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਨੂੰ ਲੱਗਦਾ ਕਿ ਕਿਸਾਨ ਇਸ ਪਾਸੇ ਦੀ ਵੀ ਨਾ ਚਲੇ ਜਾਣ। ਅੱਗੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦੇਣਾ। ਇੱਥੋਂ ਸ਼ਾਇਦ ਤੁਹਾਨੂੰ ਨਜ਼ਰ ਪੈ ਰਿਹਾ ਹੋਵੇ ਕਿ ਅੱਗੇ ਜਿਹੜਾ ਇੱਕ ਪੁਲ ਹੈਗਾ ਜਿਹੜਾ ਦਿਖ ਰਿਹਾ ਤੁਹਾਨੂੰ, ਜਿੱਥੇ ਪੈਰਾਮਿਲਟਰੀ ਫੋਰਸਸ ਤਾਇਨਾਤ ਆ, ਨਾਲ ਜਿਹੜੀ ਹਰਿਆਣਾ ਪੁਲਿਸ ਹੈਗੀ ਆ, ਸੁਰੱਖਿਆ ਬਲ ਜਿਹੜੇ ਵੱਖ-ਵੱਖ ਦਸਤੇ ਹੈਗੇ ਨੇ ਸੁਰੱਖਿਆ ਬਲਾਂ ਦੇ, ਉਹ ਤਾਇਨਾਤ ਕੀਤੇ ਹੋਏ ਨੇ। ਲੋਕੀ ਇਸ ਰਸਤੇ ਦੇ ਰਾਹੀਂ ਆਉਂਦੇ ਨੇ, ਪਰ ਜਾਣ ਦੀ ਕੋਸ਼ਿਸ਼ ਤਾਂ ਇਸ ਰਸਤੇ ਤੇ ਵੀ ਕੀਤੀ ਗਈ ਹੋਣੀ ਆ ਕਿਸਾਨਾਂ ਦੇ ਵੱਲੋਂ। ਪਰ ਜਿਹੜੀ ਦਿੱਕਤ ਇਹ ਹੈ ਕਿ ਅੱਗੇ ਜਿਹੜਾ ਹੈਗਾ ਘੱਗਰ ਦਰਿਆ ਹੈਗਾ, ਘੱਗਰ ਦਰਿਆ ਨੂੰ ਪਾਰ ਕਰਨਾ ਇੰਨਾ ਸੌਖਾ ਨਹੀਂ। ਸੌਖਾ ਇਸ ਕਰਕੇ ਨਹੀਂ ਕਿਉਂਕਿ ਜਿਹੜਾ ਘੱਗਰ ਦਰਿਆ ਉਹਨੂੰ ਵੀ ਪੁੱਟਿਆ ਗਿਆ ਤੇ ਅੱਗੇ ਜਿਹੜਾ ਹੈਗਾ ਅੱਗੇ ਤੱਕ ਜਿਹੜੀ ਹੈਗੀ ਆ ਪੈਰਾਮਿਲਟਰੀ ਫੋਰਸਸ ਤਾਇਨਾਤ ਕੀਤੀ ਹੋਈ ਆ। ਤੁਸੀਂ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ ਇੱਧਰ ਵੀ ਵੱਡੀ ਗਿਣਤੀ ਦੇ ਵਿੱਚ ਨੇ, ਇੱਧਰ ਵੀ ਉਸ ਤਰ੍ਹਾਂ ਦੇ ਵਹੀਕਲ, ਉਸ ਤਰ੍ਹਾਂ ਗੱਡੀਆਂ, ਕਾਰਾਂ ਜਿਹੜੀਆਂ ਖੜੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਲਗਾਤਾਰ ਜਿਹੜੇ ਕਿਸਾਨ ਨੇ ਉਹ ਖੜੇ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਕਿਉਂਕਿ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਲਗਾਤਾਰ ਕੱਲ੍ਹ ਤੋਂ ਲੈ ਕੇ ਹੀ ਕਿਸਾਨਾਂ ਦੇ ਉੱਤੇ ਦਾਗੇ ਜਾ ਰਹੇ ਨੇ ਤੇ ਕਿਸਾਨ ਜਿਹੜੇ ਨੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖ ਰਹੇ ਹੋਣਗੇ, ਹੰਝੂ ਗੈਸ ਦੇ ਜਿਹੜੇ ਗੋਲੇ ਨੇ ਇੱਥੋਂ ਤੱਕ ਵੀ ਵਰ੍ਹਾਏ ਗਏ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਲੱਗਦਾ ਸੀ ਕਿ ਕਿਸਾਨ ਜਿਹੜੇ ਨੇ ਉਹ ਘੱਗਰ ਦਰਿਆ ਦਾ ਪੁਲ ਨਾ ਪਾਰ ਕਰ ਜਾਣ। ਤੇ ਲੋਕ ਜਿਹੜੇ ਕਿਸਾਨ ਨੇ ਉਹ ਹਲੇ ਵੀ ਜਿਹੜੇ ਹੈਗੇ ਨੇ ਡਟੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਇਸ ਸਮੇਂ Shambu Border ਦੇ ਉੱਤੇ ਹੈ। ਇਹ ਜ਼ਮੀਨ ਹੈ ਜਿੱਥੇ ਕਿਸਾਨ ਜਿਹੜੇ ਹੈਗੇ ਨੇ ਲਗਾਤਾਰ ਬੈਠੇ ਹੋਏ ਨੇ। ਹਰਮਨ, ਇੱਕ ਵਾਰੀ ਤਸਵੀਰ ਵਿਖਾ ਦੇ ਜਿੱਥੇ ਕਿਸਾਨ ਐਨ ਪੁਲ ਦੇ ਉੱਤੇ ਨੇ, ਨਾਲ ਹੀ ਪੁਲ ਦੇ ਜ਼ਮੀਨ ਹੈ, ਜ਼ਮੀਨ ਦੇ ਨਾਲ ਵੀ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋਵੋਗੇ, ਕਿਉਂਕਿ ਉੱਧਰ ਜਿਹੜਾ ਹੈਗਾ ਕਿਸਾਨ ਅੱਗੂ ਸਟੇਜ ਤੋਂ ਬੋਲ ਵੀ ਰਹੇ ਨੇ ਤੇ ਅੱਗੇ ਦੀਆਂ ਜਿਹੜੀਆਂ ਤਸਵੀਰਾਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਤੁਹਾਨੂੰ ਵਿਖਾ ਰਹੇ ਹਾਂ। ਔਰ ਨਾਲ ਦੀ ਨਾਲ ਜਿਹੜਾ ਹੈਗਾ Singhu Border ਦਾ ਜਿਹੜਾ ਮਾਹੌਲ ਹੈ ਇਸ ਸਮੇਂ ਇਹ ਹੈ ਕਿ ਜਿੱਧਰ ਵੀ ਵੇਖੋਗੇ ਉੱਧਰ ਤੁਹਾਨੂੰ ਕਿਸਾਨ ਨਜ਼ਰੀ ਪੈਣਗੇ। ਸਾਹਮਣੇ ਦੀਆਂ ਤਸਵੀਰਾਂ ਨੇ, ਇੱਥੋਂ ਬਿਲਕੁਲ ਥੋੜ੍ਹੀ ਜਿਹੀ ਦੂਰੀ ਜਿਹੜਾ ਹੈਗਾ ਘੱਗਰ ਦਰਿਆ ਪੈ ਜਾਂਦਾ। ਘੱਗਰ ਦਰਿਆ ਦਾ ਜਿਹੜਾ ਨਾਲ ਮਿਲਟਰੀ ਫੋਰਸਸ ਤਾਇਨਾਤ ਕੀਤੀ ਹੋਈ ਆ ਤੇ ਵੱਡਾ ਰੋ ਜਿਹੜਾ ਰੋੜਾ ਹੈਗਾ ਕਿਸਾਨਾਂ ਦੇ ਰਸਤੇ 'ਚ ਉਹ ਘੱਗਰ ਦਰਿਆ ਬਣਦਾ ਨਜ਼ਰ ਆ ਰਿਹਾ, ਕਿਉਂਕਿ ਘੱਗਰ ਦਰਿਆ ਦਾ ਪੁਲ ਹੈਗਾ, ਪੁਲ ਬੜਾ ਤੰਗ ਹੈਗਾ ਤੇ ਪੁਲ ਦੇ ਉੱਤੇ ਜਿਹੜੀ ਹੈਗੀ ਆ ਉਸ ਤਰ੍ਹਾਂ ਦੀ ਸੁਰੱਖਿਆ ਜਿਹੜੀ ਕੀਤੀ ਹੋਈ ਆ। ਤਸਵੀਰਾਂ ਤੁਹਾਨੂੰ ਮੈਂ ਇਹ Shambu Border ਦੇ ਨਾਲ ਦੇ ਇਲਾਕੇ ਦੀਆਂ ਵਿਖਾ ਰਿਹਾ। ਬਿਲਕੁਲ ਪੁਲ ਤੁਹਾਨੂੰ ਦਿਖ ਰਿਹਾ ਹੋਵੇਗਾ, ਲਾਈਟਾਂ ਚਲਾ ਦਿੱਤੀਆਂ ਗਈਆਂ ਨੇ।
ਕਿਸਾਨਾਂ ਵਾਲੇ ਪਾਸੇ ਜਿਹੜੀਆਂ ਲਾਈਟਾਂ ਨੇ ਹਲੇ ਤੱਕ ਨਹੀਂ ਚਲਾਈਆਂ ਗਈਆਂ। ਹਰਮਨ, ਇੱਕ ਵਾਰੀ ਵਿਖਾ ਦੇ ਕਿ ਕਿਸ ਤਰ੍ਹਾਂ ਦੇ ਨਾਲ ਲਾਈਟਾਂ ਜਿਹੜੀਆਂ ਹੈਗੀਆਂ ਨੇ ਉਧਰ ਚੱਲ ਪਈਆਂ, ਉਸ ਤਰ੍ਹਾਂ ਪ੍ਰਬੰਧ ਕੀਤੇ ਹੋਏ ਨੇ, ਪਰ ਕਿਸਾਨਾਂ ਵਾਲੀ ਸਾਈਡ ਹਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਲਾਈਟਾਂ ਦਾ ਪ੍ਰਬੰਧ ਜਿਹੜਾ ਹੈਗਾ ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੋਵੇਗਾ। ਮੈਂ ਖੇਤਾਂ ਦੇ ਵਿੱਚ ਹਾਂ, ਹਾਲਾਂਕਿ ਇਹ ਜ਼ਮੀਨ ਜਿਹੜੀ ਆ ਪੰਜਾਬ ਦੀ ਹੈ, ਇਸ ਤੋਂ ਅੱਗੇ ਥੋੜ੍ਹੀ ਜਿਹੀ ਕਦਮ ਜੇ ਅੱਗੇ ਦੂਰੀ ਆ ਜਿਹੜੀ ਹੈਗੀ ਉਹ ਘੱਗਰ ਦਰਿਆ ਪੈ ਜਾਂਦਾ ਹੈ। ਜਿਹੜਾ ਇਹ ਇਲਾਕਾ, ਇੱਥੇ ਵੀ ਕਿਸਾਨ ਜਿਹੜੇ ਬੈਠੇ ਹੋਏ ਨੇ। ਜੇਕਰ ਮੈਂ Shambu Border ਦੀ ਗੱਲ ਕਰ ਲਵਾਂ, ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾ ਦਿੰਨੇ ਆ ਕਿ ਸਾਹਮਣੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ। ਅੱਗੇ ਜਿਹੜਾ ਹੈਗਾ ਘੱਗਰ ਦਰਿਆ ਦਾ ਪੁਲ ਹੈ, ਜਿੱਥੇ ਪੈਰਾਮਿਲਟਰੀ ਫੋਰਸਸ ਤੋਂ ਇਲਾਵਾ ਹਰਿਆਣਾ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਹਰਮਨ, ਥੋੜਾ ਅੱਗੇ ਚੱਲ ਕੇ ਵਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੁਲ ਦੇ ਉੱਤੇ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ। ਨਾਲ ਇਹ ਵੀ ਹੈ ਕਿ ਜਿਹੜਾ ਇਹ ਇਲਾਕਾ ਸਾਰਾ, ਇਹ ਜ਼ਮੀਨ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਘੱਗਰ ਦਰਿਆ ਦੇ ਕਿਨਾਰੇ ਦੇ ਉੱਤੇ ਜ਼ਮੀਨ ਹੈ। ਕਿਸਾਨ ਇੱਧਰ ਦੀ ਜਾਣ ਦੀ ਕੋਸ਼ਿਸ਼ ਵੀ ਕੀਤੀ ਕਿਸਾਨਾਂ ਨੇ, ਲੇਕਿਨ ਸਫਲ ਨਹੀਂ ਹੋ ਪਾਏ, ਕਿਉਂਕਿ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਕਿਸਾਨ ਜਿਹੜੇ ਹੈਗੇ ਨੇ ਉਹ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਹਮਣੇ ਜਿਹੜੀਆਂ ਤੁਸੀਂ ਲਾਈਟਾਂ ਵੇਖ ਰਹੇ ਹੋ, ਬਿਲਕੁਲ ਲਾਈਟਾਂ ਜਿਹੜੀਆਂ ਤੁਹਾਨੂੰ ਨਜ਼ਰ ਹੀ ਪੈ ਰਹੀਆਂ ਹੋਣਗੀਆਂ। ਇਹ ਸਾਰਾ ਏਰੀਆ ਜਿਹੜਾ ਹੈਗਾ ਇਹ ਸੁਰੱਖਿਆ ਦੇ ਨਾਲ ਘਿਰਿਆ ਹੋਇਆ, ਯਾਨੀ ਕਿ ਪੈਰਾਮਿਲਟਰੀ ਫੋਰਸਸ ਦੇ ਜਵਾਨ, ਹਰਿਆਣਾ ਪੁਲਿਸ ਦੇ ਜਵਾਨ, ਵੱਖ-ਵੱਖ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਕੀਤੇ ਹੋਏ ਨੇ। ਇਸ ਦੇ ਬਿਲਕੁਲ ਨੀਚੇ ਜਿਹੜਾ ਹੈਗਾ ਦਰਿਆ ਵਗਦਾ, ਉੱਪਰ ਇਹ ਪੁਲ ਦੇ ਉੱਤੇ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਨੇ। ਜੇ ਥੋੜਾ ਜਿਹਾ ਵੀ ਅੱਗੇ ਨੂੰ ਜਾਂਦੇ ਆ, ਯਾਨੀ ਕਿ ਇੱਥੋਂ ਅੱਗੇ ਵੱਲ ਵਧਦੇ ਆ, ਤਾਂ ਅੱਗੇ ਫਿਰ ਬਿਲਕੁਲ ਇਹ ਜ਼ਮੀਨ ਦੇ ਨਾਲ ਜਿਹੜਾ ਹੈਗਾ ਘੱਗਰ ਦਰਿਆ ਵਹਿੰਦਾ ਹੈ। ਹਰਮਨ, ਤਸਵੀਰਾਂ ਵਿਖਾ ਦੇ ਕਿ ਇਸ ਦੇ ਨਾਲ ਜਿਹੜਾ ਹੈਗਾ ਘੱਗਰ ਦਰਿਆ, ਇੱਥੇ ਇੱਥੋਂ ਤੱਕ ਵੀ ਜਿਹੜੇ ਹੰਝੂ ਗੈਸ ਦੇ ਗੋਲੇ ਉਹ ਦਾਗੇ ਗਏ, ਕਿਉਂਕਿ ਇੱਥੇ ਹੀ ਬਹੁਤ ਸਾਰੇ ਕਿਸਾਨ ਸੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਅੱਗੇ ਜਾਣ ਦੀ। ਤੁਹਾਨੂੰ ਮੈਂ ਤਸਵੀਰਾਂ ਦੇ ਜ਼ਰੀਏ ਵਿਖਾਉਣ ਦੀ ਕੋਸ਼ਿਸ਼ ਕਰਾਂਗਾ ਬਿਲਕੁਲ ਜਿਹੜਾ ਹੈਗਾ ਕੰਢੇ ਦੇ ਉੱਪਰ ਜਾ ਕੇ ਕਿ ਕਿਸ ਤਰ੍ਹਾਂ ਦੇ ਨਾਲ ਸੁਰੱਖਿਆ ਦਾ ਪ੍ਰਬੰਧ ਨੇ ਜਾਂ ਫਿਰ ਕਿਸਾਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ ਨੇ। ਇਹ ਸਾਰਾ ਏਰੀਆ ਜਿਹੜਾ ਹੈਗਾ ਇਸ ਤੋਂ ਬਿਲਕੁਲ ਦਰਿਆ ਦੀ ਦੂਸਰੀ ਸਾਈਡ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਇਹ ਪੰਜਾਬ ਦੀ ਜ਼ਮੀਨ ਹੈਗੀ ਆ ਜਿੱਥੇ ਕਿਸਾਨ ਬੈਠੇ ਹੋਏ ਨੇ। ਇਹ ਵੀ ਸਵਾਲ ਉੱਠਦੇ ਰਹੇ ਕਿ ਜਿਹੜੀ ਜ਼ਮੀਨ ਪੰਜਾਬ ਦੀ ਹੈਗੀ ਉੱਥੇ ਹੰਝੂ ਗੈਸ ਦੇ ਗੋਲੇ ਨਹੀਂ ਦਾਗੇ ਜਾ ਸਕਦੇ, ਕਾਨੂੰਨੀ ਤੌਰ ਤੇ ਠੀਕ ਨਹੀਂ ਹੈਗਾ, ਪਰ ਲਗਾਤਾਰ ਪੈਰਾਮਿਲਟਰੀ ਫੋਰਸਸ ਦੇ ਵੱਲੋਂ ਗੋਲੇ ਦਾਗੇ ਗਏ, ਹੰਝੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਤੇ ਦਾਗੇ ਗਏ, ਜਿਸ ਦੇ ਨਾਲ ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ। ਹਰਮਨ, ਥੋੜਾ ਅੱਗੇ ਅੱਗੇ ਤਾਂ ਬਿਲਕੁਲ ਠੀਕ ਜਿਹੜਾ ਹੈਗਾ ਘੱਗਰ ਦਰਿਆ ਤੁਹਾਨੂੰ ਹੁਣ ਨਜ਼ਰੀ ਪੈਣਾ ਸ਼ੁਰੂ ਹੋ ਗਿਆ ਹੋਵੇਗਾ। ਇੱਥੋਂ ਤੱਕ ਵੀ ਹੰਝੂ ਗੈਸ ਦੇ ਗੋਲੇ ਆਉਂਦੇ ਰਹੇ, ਭਾਵੇਂ ਉਹ ਮੀਡੀਆ ਕਰਮਚਾਰੀ ਸੀ, ਭਾਵੇਂ ਜਿਹੜੇ ਹੈਗੇ ਸੀ ਕਿਸਾਨ ਸੀ। ਇਹ ਸਾਰਾ ਜਿਹੜਾ ਏਰੀਆ ਹੈਗਾ ਇਹ ਘੱਗਰ ਦਰਿਆ ਦਾ ਜਿਹੜਾ ਏਰੀਆ ਹੈਗਾ, ਘੱਗਰ ਦਰਿਆ ਵਗ ਰਿਹਾ।
ਘੱਗਰ ਦਰਿਆ ਨੂੰ ਵੀ ਪੁੱਟਿਆ ਗਿਆ ਉਸ ਤਰ੍ਹਾਂ। ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਵੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੈਰਾਮਿਲਟਰੀ ਫੋਰਸਸ ਦੇ ਜਵਾਨ ਜਿਹੜੇ ਤਾਇਨਾਤ ਕੀਤੇ ਗਏ ਨੇ। ਜੇਕਰ ਸਾਡੇ ਕੈਮਰੇ ਦੀ ਨਜ਼ਰ ਜਾਂਦੀ ਹੋਵੇ ਤਾਂ ਬਿਲਕੁਲ ਜੇ ਪੁਲ ਦੇ ਨੀਚੇ ਵੀ ਤੁਸੀਂ ਵੇਖੋਗੇ ਤਾਂ ਉੱਥੇ ਵੀ ਪਾਣੀ ਤੁਹਾਨੂੰ ਦਿਖ ਰਿਹਾ ਹੋਵੇਗਾ, ਨਾਲ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ। ਔਰ ਨਾਲ ਇਹ ਵੀ ਗੱਲ ਹੈ ਕਿ ਆਮ ਦਿਨਾਂ ਦੇ ਵਿੱਚ ਇਸ ਦਰਿਆ ਦੇ ਵਿੱਚ ਇੰਨਾ ਪਾਣੀ ਨਹੀਂ ਹੁੰਦਾ, ਕਿਉਂਕਿ ਜ਼ਿਆਦਾਤਰ ਤਾਂ ਬਰਸਾਤੀ ਪਾਣੀ ਇਸ ਘੱਗਰ ਦਰਿਆ ਦੇ ਵਿੱਚੋਂ ਦੀ ਨਿਕਲਦਾ, ਜਿਹੜਾ ਉਸ ਸਮੇਂ ਤੇ ਨੁਕਸਾਨ ਵੀ ਜ਼ਿਆਦਾ ਕਰਦਾ, ਪਰ ਆਹ ਦਿਨਾਂ ਦੇ ਵਿੱਚ ਇੰਨਾ ਜਿਹੜਾ ਹੈਗਾ ਵਹਾਅ ਤੇਜ਼ ਨਹੀਂ ਹੁੰਦਾ। ਇਹ ਵੀ ਆਉਂਦਾ ਹੈ ਕਿ ਇਸ ਦੇ ਵਿੱਚ ਵਹਾਅ ਵੀ ਤੇਜ਼ ਕੀਤਾ ਗਿਆ, ਉਸ ਤਰ੍ਹਾਂ ਜਿਹੜਾ ਹੈਗਾ ਘੱਗਰ ਦਰਿਆ ਨੂੰ ਪੁੱਟਿਆ ਵੀ ਗਿਆ। ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ। ਅੱਗੇ ਜਿਹੜੇ ਹੈਗੇ ਨੇ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ, ਹਰਿਆਣਾ ਪੁਲਿਸ ਦੇ ਜਵਾਨ ਮੈਨੂੰ ਨਜ਼ਰੀ ਪੈ ਰਹੇ ਨੇ, ਪੈਰਾਮਿਲਟਰੀ ਫੋਰਸਸ ਤਾਇਨਾਤ ਕੀਤੀ ਗਈ ਆ ਖੇਤਾਂ ਦੇ ਵਿੱਚ। ਕਿਸ ਤਰੀਕੇ ਦੇ ਨਾਲ ਪੂਰਾ ਏਰੀਆ ਜਿਹੜਾ ਹੈਗਾ ਕਵਰ ਕੀਤਾ ਹੋਇਆ। ਜੇ ਆਪਾਂ ਹਰਮਨ ਤਸਵੀਰਾਂ ਵਿਖਾ ਦਈਏ ਸਾਹਮਣੇ ਕਿ ਜਿਹੜੀ ਪਹਿਲਾਂ ਬੈਰੀਕੇਡਿੰਗ ਸੀ, ਪਹਿਲੀ ਪੁਲ ਦੇ ਉੱਤੇ ਬੈਰੀਕੇਡਿੰਗ ਸੀ, ਉਹ ਕਿਸਾਨਾਂ ਨੇ ਕੱਲ੍ਹ ਤੋੜ ਦਿੱਤੀ। ਫਿਰ ਉਸ ਤੋਂ ਬਾਅਦ ਕੰਡਿਆਲੀ ਤਾਰ ਲੱਗੀ ਹੋਈ ਸੀ, ਉਹ ਵੀ ਕਿਸਾਨਾਂ ਨੇ ਤੋੜ ਦਿੱਤੀ। ਪਰ ਹੁਣ ਜਿੱਥੇ ਤੁਹਾਨੂੰ ਲਾਈਟ ਦੇ ਨੀਚੇ ਬਿਲਕੁਲ ਜਿਹੜਾ ਹੈਗਾ ਜਵਾਨ ਦਿਖ ਰਹੇ ਹੋਣਗੇ, ਪੈਰਾਮਿਲਟਰੀ ਫੋਰਸ ਦੇ ਜਵਾਨ, ਉਹ ਵੱਡੀ ਸਮੱਸਿਆ ਕਿਸਾਨਾਂ ਦੇ ਜਿਹੜਾ ਹੈਗਾ ਜਾਣ ਦੇ ਵਿੱਚ ਬਣਿਆ ਹੋਇਆ, ਕਿਉਂਕਿ ਉੱਥੇ ਹੀ ਜਿਹੜੀ ਹੈਗੀ ਹੈ ਬੈਰੀਕੇਡਿੰਗ ਬਹੁਤ ਜ਼ਿਆਦਾ ਸਖਤ ਕੀਤੀ ਹੋਈ ਹੈ। ਉੱਥੋਂ ਜਿਹੜੇ ਹੈਗੇ ਨੇ ਗੋਲੇ ਦਾਗੇ ਜਿਹੜੇ ਨੇ। ਪਿਛਲੇ ਪਾਸੇ ਜਿਹੜਾ ਹੈਗਾ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ ਪਿਛਲੀ ਲਾਈਟ ਦੇ ਨੀਚੇ ਕਿ ਮਸ਼ੀਨ ਗੰਨਾਂ ਲੱਗੀਆਂ ਹੋਈਆਂ, ਜਿੱਥੋਂ ਕਿਸਾਨਾਂ ਨੂੰ ਰੋਕਣ ਦੇ ਲਈ ਹਰ ਹੱਥਕੰਡਾ ਅਪਣਾਇਆ ਜਾ ਰਿਹਾ ਹੈ। ਇਸ ਤੋਂ ਅੱਗੇ ਫਿਰ ਕੀ ਹੁੰਦਾ, ਇਸ ਤੋਂ ਅੱਗੇ ਬਹੁਤ ਸਾਰੇ ਜਿਹੜੇ ਹੈਗੇ ਨੇ ਹੋਰ ਬੈਰੀਕੇਡਿੰਗ ਕੀਤੀ ਗਈ ਹੈ। ਉਸ ਤੋਂ ਅੱਗੇ ਫਿਰ ਕਾਫੀ ਜਿਹੜਾ ਗੈਪ ਪੈਂਦਾ ਹੈ, ਉਹ ਗੈਪ ਦੇ ਵਿੱਚ ਜਿਹੜੇ ਹੈਗੇ ਆ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਨੇ, ਪੈਰਾਮਿਲਟਰੀ ਫੋਰਸਸ ਤਾਇਨਾਤ ਨੇ। ਤੇ ਅੱਗੇ ਫਿਰ ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ ਕਿ ਜਿਹੜਾ ਹੈਗਾ ਇੱਕ ਕੰਟੇਨਰ ਦਿਖ ਰਿਹਾ ਹੋਵੇਗਾ ਤੁਹਾਨੂੰ, ਉਸ ਦੇ ਵਿੱਚ ਮਿੱਟੀ ਭਰੀ ਹੋਈ ਹੈ, ਉਸ ਦੇ ਉੱਪਰ ਪੈਰਾਮਿਲਟਰੀ ਫੋਰਸ ਦੇ ਜਵਾਨ ਤਾਇਨਾਤ ਨੇ। ਫਿਰ ਉਸ ਤੋਂ ਅੱਗੇ ਫਿਰ ਮਸ਼ੀਨ ਗੰਨਾਂ ਫਿੱਟ ਨੇ, ਨਾਲ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਕਿਉਂਕਿ ਵਸਾੜਾ ਦੀ ਗੱਲ ਵੀ ਹੋ ਸਕਦੀ ਹੈ ਜਿਸ ਤਰ੍ਹਾਂ ਦੇ ਨਾਲ ਗੈਸ ਜਿਹੜੀ ਹੈਗੀ ਹੰਝੂ ਗੈਸ ਦੇ ਗੋਲੇ ਦਾਗੇ ਗਏ। ਫਿਰ ਉਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਹੋਰ ਜਿਹੜੀ ਅੱਗੇ ਤੱਕ ਟੋਲ ਤੱਕ ਜਿਹੜੀ ਹੈਗੀ ਆ ਪੈਰਾਮਿਲਟਰੀ ਫੋਰਸਸ ਤਾਇਨਾਤ ਆ। ਜਿਸ ਤਰੀਕੇ ਦੇ ਨਾਲ ਪੈਰਾਮਿਲਟਰੀ ਫੋਰਸਸ ਤਾਇਨਾਤ ਕੀਤੀ ਗਈ, ਜਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਇੱਥੇ ਲਾਏ ਗਏ, ਕਿਉਂਕਿ ਹਰਿਆਣਾ ਜਿਹੜੀ ਸਰਕਾਰ ਉਹ ਨਹੀਂ ਚਾਹੁੰਦੀ ਕਿ ਕਿਸਾਨ ਅੱਗੇ ਦਿੱਲੀ ਵੱਲ ਜਾਣ। ਹਾਲਾਂਕਿ ਮੀਟਿੰਗਾਂ ਦਾ ਦੌਰ ਜਾਰੀ ਆ, ਪਰ ਗੱਲ ਨਤੀਜੇ ਤੇ ਨਹੀਂ ਲੱਗ ਰਹੀ। ਜਿਸ ਤਰੀਕੇ ਦੇ ਨਾਲ ਜਦੋਂ ਦੋ ਹਜ਼ਾਰ ਵੀਹ ਵਾਲਾ ਅੰਦੋਲਨ ਹੋਇਆ, ਉਦੋਂ ਇਸ ਤਰ੍ਹਾਂ ਦੀ ਸੁਰੱਖਿਆ ਨਹੀਂ ਸੀ, ਉਸ ਸਮੇਂ ਦੇ ਉੱਤੇ ਇੰਨਾ ਨਹੀਂ ਸੀ। ਆ ਤੁਸੀਂ ਹੁਣ ਤਸ ਆਵਾਜ਼ ਵੀ ਸੁਣ ਰਹੇ ਹੋਵੋਗੇ ਕਿ ਲਗਾਤਾਰ ਫਿਰ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਆ। ਹਰਮਨ, ਜਿੱਥੋਂ ਗੋਲੇ ਜਾ ਰਹੇ ਨੇ ਇੱਕ ਵਾਰੀ ਤਸਵੀਰਾਂ ਵਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਤਸਵੀਰਾਂ ਤਸਵੀਰਾਂ ਤੁਹਾਨੂੰ ਮੈਂ ਲਗਾਤਾਰ ਵਿਖਾ ਰਿਹਾ। ਲਗਾਤਾਰ ਰਾਤ ਵੀ ਜਿਹੜੀ ਪੈਣੀ ਹੋ ਸ਼ੁਰੂ ਹੋ ਗਈ ਹੈ ਤੇ ਹੰਝੂ ਗੈਸ ਦੇ ਜਿਹੜੇ ਗੋਲੇ ਨੇ ਉਹ ਵੀ ਦਾਗਣੇ ਸ਼ੁਰੂ ਕਰ ਦਿੱਤੇ ਗਏ ਨੇ। ਦੇ ਇਹ ਜਿਹੜੀਆਂ ਤਸਵੀਰਾਂ ਨੇ, ਇਹ Shambu Border ਦੀਆਂ ਤਸਵੀਰਾਂ ਨੇ। ਹਾਲਾਂਕਿ ਨਾ ਪਾਕਿਸਤਾਨ ਦਾ ਬਾਰਡਰ ਹੈ, ਨਾ ਚੀਨ ਦਾ ਬਾਰਡਰ ਹੈ, ਇਹ ਜਿਹੜਾ ਹੈਗਾ Shambu Border ਹੈ। ਅੱਜ ਕਿਸਾਨਾਂ ਦਾ ਇਹੀ ਕਹਿਣਾ ਸੀ ਦਿਨ ਦੇ ਸਮੇਂ ਜਦੋਂ ਗੱਲਬਾਤ ਕਰ ਰਹੇ ਸੀ ਕਿ ਜਿਹੜਾ ਹੈਗਾ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਗਿਆ, ਕਿਸਾਨਾਂ ਦੇ ਉੱਤੇ ਲਗਾਤਾਰ ਅੱਤਿਆਚਾਰ ਹੋ ਰਿਹਾ। ਜਿਵੇਂ ਮੈਂ ਸ਼ੁਰੂ ਦੇ ਵਿੱਚ ਤੁਹਾਨੂੰ ਦੱਸਿਆ ਕਿ ਇਹ ਗੋਲੇ ਨੇ ਜਿਹੜੇ ਇਹ ਪੰਜਾਬ ਦੇ ਵਿੱਚ ਵਰਸ ਰਹੇ ਨੇ। ਬਹੁਤ ਸਾਰੇ ਆਗੂ ਦੋਸ਼ ਵੀ ਲਾ ਰਹੇ ਨੇ ਪੰਜਾਬ ਸਰਕਾਰ ਤੇ ਕਿ ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ, ਕਿਉਂਕਿ ਉਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਜਿਹੜੀ ਹੈਗੀ ਆ ਉਸ ਤਰੀਕੇ ਦੇ ਨਾਲ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਨਹੀਂ ਦਾਗ ਸਕਦੀ, ਕਾਨੂੰਨੀ ਤੌਰ ਤੇ ਇਹ ਗਲਤ ਹੈ। ਪਰ ਲਗਾਤਾਰ ਇਸ ਤਰ੍ਹਾਂ ਦਾ ਹੋ ਰਿਹਾ, ਲਗਾਤਾਰ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗੇ ਜਾ ਰਹੇ ਨੇ। ਫਿਰ ਤੋਂ ਜਿਹੜੇ ਕਿਸਾਨ ਨੇ ਉਹ ਖਿੰਡ ਜਾਂਦੇ ਨੇ, ਫਿਰ ਦੁਬਾਰਾ ਕਿਸਾਨ ਇਕੱਠੇ ਹੁੰਦੇ ਨੇ। ਫਿਰ ਤੁਸੀਂ ਦੇਖੋ ਕਿ ਕੈਮਰੇ ਦੀ ਅੱਖ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਵੇਗਾ ਕਿ ਕਿਸ ਤਰ੍ਹਾਂ ਤੁਹਾਨੂੰ ਸਿਰਫ ਤੇ ਸਿਰਫ ਧੂੰਆਂ ਦਿਖ ਰਿਹਾ। ਇਹ ਇੰਨੀ ਜ਼ਿਆਦਾ ਜ਼ਹਿਰੀਲੀ ਗੈਸ ਆ ਕਿ ਜਦੋਂ ਥੋੜ੍ਹੀ ਜਿਹੀ ਵੀ ਸਾਨੂੰ ਵੀ ਹੁਣ ਮਹਿਸੂਸ ਹੋਣੀ ਸ਼ੁਰੂ ਹੋਈ ਹੈ ਕਿ ਇੰਨੀ ਦੂਰ ਤੱਕ ਵੀ ਜਿਹੜਾ ਹੈਗਾ ਇਸ ਦਾ ਅਸਰ ਹੈ। ਇਹ ਜਿਹੜਾ ਏਰੀਆ ਹਰਮਨ, ਇੱਕ ਵਾਰੀ ਜੇ ਆਪਾਂ ਆਹ ਏਰੀਆ ਥੋੜ੍ਹਾ ਜਿਹਾ ਵਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ ਇਹ ਰਸਤੇ ਨੂੰ ਵੀ ਵਰਤ ਸਕਦੇ ਸੀ, ਪਰ ਇਹ ਰਸਤੇ ਜਿਹੜੇ ਸੀ ਉਹ ਪਹਿਲਾਂ ਤੋਂ ਹੀ ਜਿਹੜੀ ਹੈਗੀ ਆ ਹਰਿਆਣਾ ਪੁਲਿਸ ਨੇ ਉਸ ਤਰੀਕੇ ਦੇ ਨਾਲ ਆਪਣੇ ਕਵਰ ਕੀਤੇ ਹੋਏ ਨੇ। ਉਸ ਤਰ੍ਹਾਂ ਪੈਰਾਮਿਲਟਰੀ ਫੋਰਸ ਦੇ ਜਵਾਨ ਤਾਇਨਾਤ ਨੇ, ਸਾਹਮਣੇ ਵੀ ਤੁਹਾਨੂੰ ਜਿਹੜਾ ਹੈਗਾ ਦਿਖ ਜਾਣਗੇ। ਬਿਲਕੁਲ ਜਦੋਂ ਸਾਹਮਣੇ ਹਰਮਨ ਦਿਖ ਰਿਹਾ ਹੋਵੇਗਾ ਤੁਹਾਨੂੰ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਪੈਰਾਮਿਲਟਰੀ ਫੋਰਸਸ ਦੇ ਜਵਾਨ ਤਾਇਨਾਤ ਨੇ, ਨਾਲ ਜਿਹੜਾ ਹੈਗਾ ਹਰਿਆਣਾ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਨੇ। ਇਹ ਇਹ ਜਿਹੜਾ ਹੈਗਾ ਇਹ ਘੱਗਰ ਦਰਿਆ ਹੈ, ਇੱਥੋਂ ਵੀ ਕਿਸਾਨ ਜਿਹੜੇ ਹੈਗੇ ਨੇ ਉਹ ਜਾ ਸਕਦੇ ਸੀ, ਪਰ ਇਸ ਦਰਿਆ ਨੂੰ ਉਸ ਤਰ੍ਹਾਂ ਪੁੱਟਿਆ ਗਿਆ, ਟੋਏ ਪੁੱਟੇ ਗਏ ਤਾਂ ਕਿ ਜਿਹੜੇ ਕਿਸਾਨ ਨੇ ਇਸ ਰਸਤੇ ਦੀ ਜਿਹੜੀ ਵਰਤੋਂ ਆ ਉਹ ਨਾ ਕਰ ਸਕਣ। ਅੱਗੇ ਹਰਿਆਣਾ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਹੈ, ਕਿਸਾਨ ਜੇ ਇੱਥੋਂ ਦੀ ਜਾਂਦੇ ਨੇ ਤਾਂ ਇਹਨਾਂ ਦਾ ਜਿਹੜਾ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਪੈਰਾਮਿਲਟਰੀ ਫੋਰਸ ਦੇ ਜਵਾਨ ਜਿਹੜੇ ਹੈਗੇ ਨੇ, ਤੁਹਾਨੂੰ ਦੇਖੇ ਲਾਈਟਾਂ ਦੇ ਪ੍ਰਬੰਧ ਉਸ ਤਰੀਕੇ ਦੇ ਨਾਲ ਸਭ ਕੁਝ ਕੀਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਜਿਹੜੀ ਹੈ ਉਹ ਨਹੀਂ ਚਾਹੁੰਦੀ ਕਿ ਕਿਸਾਨ ਅੱਗੇ ਤੱਕ ਜਾਣ। ਇੱਥੇ ਵੀ ਹੰਝੂ ਗੈਸ ਦੇ ਗੋਲੇ ਬਰਸਾਉਂਦੇ ਰਹੇ। ਜੇ ਕੋਈ ਮੀਡੀਆ ਕਰਮਚਾਰੀ ਕਵਰ ਵੀ ਕਰਦਾ ਹੈ, ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਭ ਕੁਝ ਕੀਤਾ ਜਾ ਰਿਹਾ ਹੈ। ਇਹ Shambu Border ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਉਹ ਮੈਂ ਤੁਹਾਨੂੰ ਵਿਖਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਾਨੂੰ ਹੁਣ ਵੀ ਜ਼ਹਿਰੀਲੀ ਗੈਸ ਜਿਹੜੀ ਮਹਿਸੂਸ ਹੋ ਰਹੀ ਹੈ ਤੇ ਲਗਾਤਾਰ ਕਿਸਾਨ ਵੀ ਆਪੋ ਆਪਣੇ ਤਰੀਕੇ ਅਪਣਾ ਰਹੇ ਨੇ। ਲਗਾਤਾਰ ਕਿਸਾਨ ਜਿੱਥੋਂ ਤੱਕ ਵੀ ਜਾਣ, ਕਿਸਾਨ ਜੋ ਵੀ ਜਿਹੜਾ ਹੈਗਾ ਗੈਸ ਇੰਨੀ ਗੈਸ ਇੰਨੀ ਜ਼ਿਆਦਾ ਹੈਗੀ ਹੈ ਕਿ ਤੁਹਾਨੂੰ ਗੱਲ ਕਰਨਾ ਵੀ ਮੁਸ਼ਕਲ ਹੈ। ਤੁਸੀਂ ਮੁਸ਼ਕਲ ਨਹੀਂ, ਲਗਾਤਾਰ ਜਿੱਧਰ ਨਜ਼ਰ ਮਾਰੋਗੇ ਪੈਰਾਮਿਲਟਰੀ ਫੋਰਸ ਦੇ ਜਵਾਨ ਤੁਹਾਨੂੰ ਦਿਖ ਹੀ ਜਾਣਗੇ। ਪਰ ਕਿਸਾਨ ਜਿਹੜੇ ਹੈਗੇ ਨੇ ਫਿਰ ਲਗਾਤਾਰ ਇੱਧਰ ਆਉਂਦੇ ਨੇ, ਫਿਰ ਪਛਾਂ ਹਟਦੇ ਨੇ। ਇਹ ਇਹ ਸਭ ਕੁਝ ਮੈਂ ਤੁਹਾਨੂੰ ਇਸ ਕਰਕੇ ਵਿਖਾ ਰਿਹਾ ਵੀ ਇਹ ਸਾਰਾ ਇਲਾਕਾ ਹੈ ਉਹ Shambu Border ਦਾ ਪੁਲ ਹੈ।
ਜਿਹੜਾ ਮੇਰਾ ਵੀ ਇਸ ਸਮੇਂ ਇੰਨੀ ਜ਼ਿਆਦਾ ਗੈਸ ਜਿਹੜੀ ਹੈਗੀ ਆ ਉਹ ਚੜੀ ਹੋਈ ਹੈ ਕਿ ਅਸੀਂ ਕਵਰ ਤੱਕ ਨਹੀਂ ਕਰ ਪਾ ਰਹੇ। ਇਸ ਤਰ੍ਹਾਂ ਦੀ ਗੈਸ ਆ, ਬਿਲਕੁਲ ਵੀ ਸਾਡੇ ਨੇੜੇ ਕੋਈ ਜਿਹੜਾ ਉਸ ਤਰ੍ਹਾਂ ਦਾ ਹੰਝੂ ਗੈਸ ਦਾ ਗੋਲਾ ਨਹੀਂ ਡਿੱਗਿਆ, ਪਰ ਤੁਸੀਂ ਸੋਚ ਸਕਦੇ ਹੋ ਕਿ ਕਿੰਨੀ ਜ਼ਹਿਰੀਲੀ ਗੈਸ ਹੋਵੇਗੀ ਜਿਹੜੀ ਇੱਥੋਂ ਤੱਕ ਵੀ ਮਾਰ ਕਰ ਰਹੀ ਹੈ। ਤੇ ਅੱਗੇ ਜਿਹੜੇ ਕਿਸਾਨ ਨੇ, ਜਿਨ੍ਹਾਂ ਕਿਸਾਨਾਂ ਦੇ ਉੱਤੇ ਉਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਤੇ ਉਹਨਾਂ ਦੀ ਕੀ ਹਾਲਤ ਹੋਵੇਗੀ, ਕਿਸ ਤਰੀਕੇ ਦੇ ਨਾਲ ਉਹ ਬਾਰ-ਬਾਰ ਅੱਗੇ ਵਧ ਰਹੇ ਹੋਣਗੇ, ਤੇ ਇਹ ਇਹ ਵੱਡਾ ਸਵਾਲ ਹੈਗਾ। ਤਾਂ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, Shambu Border ਦੀਆਂ ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਇੰਨੀ ਜ਼ਿਆਦਾ ਤਕਲੀਫ ਜਦੋਂ ਇਹ ਗੈਸ ਆਉਂਦੀ ਹੈ ਤਾਂ ਤੁਸੀਂ ਸੋਚ ਨਹੀਂ ਸਕਦੇ ਕਿ ਤੁਹਾਨੂੰ ਦਿਖਦਾ ਤੱਕ ਨਹੀਂ ਹੈਗਾ, ਤੁਸੀਂ ਤੁਰ ਵੀ ਨਹੀਂ ਸਕਦੇ, ਇੰਨੀ ਮਾੜੀ ਹਾਲਤ ਇਹ ਗੈਸ ਕਰਦੀ ਹੈ। ਪਰ ਕਿਸਾਨ ਜਿਹੜੇ ਨੇ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਮੁਕਾਬਲਾ ਕਰ ਰਹੇ ਨੇ, ਇਹ ਵੱਡਾ ਸਵਾਲ ਹੈ। ਕਿੰਨੇ ਉਹ ਮੁਸ਼ਕਲ ਦੇ ਵਿੱਚ ਹੋਣਗੇ। ਗੱਲਬਾਤ ਵੀ ਚੱਲ ਰਹੀ ਹੈ, ਪਰ ਇਹ ਹੰਝੂ ਗੈਸ ਦੇ ਗੋਲੇ ਫਿਰ ਵੀ ਲਗਾਤਾਰ ਦਾਗੇ ਜਾ ਰਹੇ ਨੇ। ਤਸਵੀਰਾਂ ਮੈਂ Shambu Border ਤੋਂ ਵਿਖਾ ਰਿਹਾ।